Gds Punjab news TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੰਗਹੀਨ ਸੰਸਥਾ ਦੇ ਵੱਲੋਂ ਕੱਲ੍ਹ ਐਸਡੀਐਮ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਇੱਕ ਰੋਸ ਪ੍ਰਦਰਸ਼ਨ ਕਰਨਾ ਸੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਪਰ ਜਦੋਂ ਹੀ ਪ੍ਰਸ਼ਾਸਨ ਨੂੰ ਭਿਣਕ ਪੈਂਦੀ ਏ ਤਾਂ ਪ੍ਰਸ਼ਾਸਨ ਰਾਤੋਂ ਰਾਤ ਲਖਬੀਰ ਸਿੰਘ ਸੈਣੀ ਦੇ ਘਰ ਦਾ ਘਿਰਾਓ ਕਰਦਾ ਏ। ਇੱਥੇ ਇੱਕ ਗੱਲ ਸੋਚਣ ਵਾਲੀ ਹੈ, ਜਿਹੜਾ ਅੰਗਹੀਨ ਹੈ, ਜਿਹੜਾ ਪਹਿਲਾਂ ਹੀ ਰੱਬ ਦਾ ਮਾਰਿਆ ਹੋਇਆ ਏ, ਉਹਨੇ ਕੀ ਕਰ ਲੈਣਾ ਏ? ਪਰ ਸਰਕਾਰ ਦੀ ਦੂਜੀ ਮਾਰ ਉਹਨਾਂ ਤੇ ਇਹੋ ਜਿਹੀ ਪੈ ਰਹੀ ਏ, ਉਹਨਾਂ ਦੀਆਂ ਜੋ ਹੱਕੀ ਮੰਗਾਂ ਹੈ ਉਹ ਨਹੀਂ ਮੰਨੀਆਂ ਜਾ ਰਹੀਆਂ। ਇਸੇ ਤਹਿਤ ਦੇ ਵਿੱਚ ਅੱਜ ਉਹਨਾਂ ਨੇ ਜਿਹੜਾ ਰੋਹੀ ਵਾਲਾ ਪੁਲ ਤਰਨ ਤਾਰਨ ਦੇ ਵਿੱਚ ਉਹ ਜਾਮ ਕਰ ਦਿੱਤਾ ਗਿਆ ਹੈ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਉਹ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ। ਤਪਦੀ ਗਰਮੀ ਦੇ ਵਿੱਚ ਜਿੱਥੇ ਅੰਗਹੀਨ ਸਾਥੀ ਸੜਕ ਦੇ ਉੱਤੇ ਬੈਠ ਗਏ ਨੇ, ਕੋਈ ਗਰਮੀ ਦੀ ਪਰਵਾਹ ਨਹੀਂ, ਕੱਖ ਨਹੀਂ, ਤਾਂ ਡਟ ਗਏ ਨੇ ਮੈਦਾਨ ਦੇ ਵਿੱਚ, ਕਹਿੰਦੇ ਅਸੀਂ ਆਪਣੇ ਹੱਕ ਲੈ ਕੇ ਹੀ ਛੱਡਾਂਗੇ। ਇਸੇ ਤਹਿਤ ਦੇ ਵਿੱਚ ਪ੍ਰਧਾਨ ਲਖਬੀਰ ਸਿੰਘ ਸੈਣੀ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੇ। ਹਾਂਜੀ ਲਖਬੀਰ ਸਿੰਘ ਜੀ, ਅੱਜ ਤੁਹਾਨੂੰ ਇਹ ਚੌਂਕ ਘੇਰਨਾ ਪਿਆ, ਕਾਰਨ ਕੀ ਹੈ?
ਕਾਰਨ ਇਹ ਸੀਗਾ ਕਿ ਅਸੀਂ ਦਿਵਿਆਂਗ ਬਚਾਓ ਸਰਕਾਰ ਜਗਾਓ ਜਿਹੜਾ ਆ ਰੋਸ ਮਾਰਚ ਕਰਨ ਲਈ ਪਹਿਲਾਂ ਹੀ ਮਾਨਯੋਗ ਐਸਡੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਚੁੱਕੇ ਸੀ 22 ਨੂੰ ਕਿ ਅਸੀਂ 26 ਤਰੀਕ ਨੂੰ ਜਿਹੜਾ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕਰਨਾ। ਸੋ ਉਸੇ ਸਬੰਧ ਦੇ ਵਿੱਚ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਮੈਨੂੰ ਰਾਤ ਦਾ 9 ਵਜੇ ਜਿਹੜਾ ਘਰੇ ਨਜ਼ਰਬੰਦ ਕਰ ਦਿੱਤਾ। ਜਦੋਂ ਸਾਡੇ ਬਾਕੀ ਕੋਨੇ-ਕੋਨੇ ਤੇ ਸਾਡੇ ਜਥੇਬੰਦੀ ਦੇ ਆਗੂਆਂ ਨੂੰ ਪਤਾ ਲੱਗਿਆ, ਉਹਨਾਂ ਨੇ ਅੱਜ ਮੇਰੇ ਰਿਹਾਇਸ਼ ਦੇ ਵਿੱਚ ਸਰਕਾਰ ਦੇ ਵਿਰੁੱਧ ਸਿਆਪਾ ਕੀਤਾ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਝਕਾਨੀ ਦੇ ਕੇ, ਸਾਡੇ ਆ ਜਿੰਨੇ ਸਾਥੀ ਇੱਥੇ ਪਹੁੰਚੇ ਆ, ਇਹ ਉਹਨਾਂ ਨੂੰ ਝਕਾਨੀ ਦੇ ਕੇ ਪਹੁੰਚੇ। ਇਸੇ ਰੋਸ ਵਜੋਂ ਅਸੀਂ ਇਹ ਜਿਹੜਾ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਰੋਸ ਵਜੋਂ ਅਸੀਂ ਇਹ ਜਿਹੜਾ ਚੌਂਕ ਜਿਹੜਾ ਜਾਮ ਕੀਤਾ ਆ, ਕਿਉਂਕਿ ਸਾਡੇ ਕੋਲ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜਾ ਰੋਸ ਮਾਰਚ ਆ ਉਹ ਸਾਨੂੰ ਨਹੀਂ ਕੱਢਣ ਦਿੱਤਾ।
ਪ੍ਰਧਾਨ ਜੀ, ਕੀ ਐਸਾ ਖਤਰਾ ਸਰਕਾਰ ਨੂੰ ਵੀ ਸਾਰਾ ਲਾਮ ਲਸ਼ਕਰ ਤੁਹਾਡੇ ਘਰ ਦੇ ਮੂਹਰੇ ਲਾ ਦਿੱਤਾ ਗਿਆ?
ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਪਹਿਲਾਂ ਹੀ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਨਹੀਂ, ਅਸੀਂ ਭੱਜ ਨਹੀਂ ਸਕਦੇ, ਔਰ ਇੰਨੀ ਪੁਲਿਸ ਇਹਨਾਂ ਨੇ ਲਾਤੀ। ਜੇਕਰ ਕਿਸੇ ਦਿਵਿਆਂਗ ਨੇ ਨਾ ਕਿਤੇ ਦਰਖਾਸਤ ਦਿੱਤੀ ਹੋਵੇ ਵੀ ਆਹ ਸਾਡੇ, ਓਏ ਉਹਨਾਂ ਨੂੰ ਕਹਿੰਦੇ ਮੁਲਾਜ਼ਮ ਹੈ ਨਹੀਂ ਜੀ ਚੌਂਕੀਆਂ ਥਾਣਿਆਂ ਵਿੱਚ। ਅੱਜ ਆ ਮੁਲਾਜ਼ਮ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਵੇਰ ਦਾ ਉੱਥੇ ਲਾਇਆ ਹੋਇਆ ਆ। ਸੋ ਇਹਨਾਂ ਨੂੰ ਪਤਾ ਨਹੀਂ ਕਿ ਉਹ ਪਿਆਰ ਦੇ ਨਾਲ ਸਾਨੂੰ ਲੈ ਜਾਓ, ਸਾਡੀ ਗੱਲ ਕਰਾ ਦਿਓ। ਅਸੀਂ ਕੱਲ੍ਹ ਵੀ ਇਹੀ ਮੈਸੇਜ ਦਿੱਤਾ ਸੀ, ਪਰ ਨਹੀਂ, ਇਹ ਪ੍ਰਸ਼ਾਸਨ ਜਿਹੜਾ ਢੀਠ ਪ੍ਰਸ਼ਾਸਨ ਆ ਔਰ ਚੋਣ ਜਾਬਤੇ ਦੀਆਂ ਧਮਕੀਆਂ ਦੇ ਕੇ ਦਿਵਿਆਂਗਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ। ਦਿਵਿਆਂਗ ਐਕਸ਼ਨ ਕਮੇਟੀ ਆਪਣੇ ਹੱਕਾਂ ਲਈ ਲੜੇਗੀ ਔਰ ਮਰੇਗੀ। ਇਹ ਅੱਜ ਅਸੀਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਔਰ ਅੱਜ ਦੱਸ ਕੇ ਹੀ ਜਾਵਾਂਗੇ। ਅਨੇਕਾਂ ਜਿਹੜੇ ਗਿਣਤੀ ਦੇ ਵਿੱਚ ਦਿਵਿਆਂਗ ਜਿਹੜੇ ਆ, ਮੇਰੀ ਰਿਹਾਇਸ਼ ਵਿਖੇ ਪਹੁੰਚ ਚੁੱਕੇ ਆ। ਅਨੇਕਾਂ ਹੀ ਜਿਹੜੇ ਦਿਵਿਆਂਗ ਆ, ਇੱਥੇ ਹੁਣੇ ਧਰਨੇ ਦੇ ਵਿੱਚ ਇੱਥੇ ਪਹੁੰਚ ਜਾਣਗੇ।
ਡਿਪਟੀ ਤਰਸੇਮ ਮਸੀਹ ਜੀ ਤੁਹਾਡੇ ਕੋਲ ਪਹੁੰਚੇ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਇਹੀ ਗੱਲ ਕੀਤੀ ਆ ਜੀ ਕਿ ਤੁਹਾਨੂੰ ਅਸੀਂ ਲਾਲਜੀਤ ਭੁੱਲਰ ਮੰਤਰੀ ਨਾਲ ਮਿਲਾ ਸਕਦੇ ਆ। ਅਸੀਂ ਉਹਨਾਂ ਨੂੰ ਪਹਿਲੇ ਦੋ ਤਿੰਨ ਵਾਰ ਮੀਟਿੰਗ ਕਰ ਚੁੱਕੇ ਆ। ਅਸੀਂ ਉਹਨਾਂ ਦੇ ਪੱਲੇ ਹੀ ਹੈ ਨਹੀਂ ਕੁਛ, ਉਹਨੂੰ ਮਿਲ ਕੇ ਕੀ ਕਰਨਾ? ਜਿਹਦੇ ਕੁਛ ਪੱਲੇ ਹੋਵੇ, ਉਹਨੂੰ ਮਿਲੀਏ ਵੀ। ਸੋ ਮੈਂ ਉਹਨਾਂ ਨੂੰ ਇਹ ਵੀ ਆਫਰ ਦਿੱਤੀ ਸੀ ਵੀ ਅਸੀਂ ਪੱਟੀ ਤੱਕ ਚੱਲ ਜਾਂਦੇ ਆ, ਮੰਤਰੀ ਸਾਹਿਬ ਆ ਸਾਰੇ ਦਿਵਿਆਂਗਾਂ ਨੂੰ ਦੇਖਣ, ਆਹ ਦਿਵਿਆਂਗ ਆ, ਇਹ ਕਿਉਂ ਸੰਘਰਸ਼ ਕਰਨ ਲਈ ਮਜਬੂਰ ਹੋਏ ਆ, ਸੋ ਇਹਨਾਂ ਨਾਲ ਆ ਕੇ ਗੱਲ ਕਰ ਲੈਣ।
ਉਹ ਕਿਹੜੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਨੂੰ ਜਿਹੜਾ ਰੋਡ ਜਾਮ ਕਰਨਾ ਪਿਆ ਏ?
ਸਾਡੀਆਂ ਅਨੇਕਾਂ ਮੀਟਿੰਗਾਂ ਜਿਹੜੀਆਂ ਸਬ ਕਮੇਟੀਆਂ ਨਾਲ ਹੋ ਗਈਆਂ। ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ 2500 ਰੁਪਈਆ ਜਿਹੜਾ ਆ ਪੈਨਸ਼ਨ ਦੇ ਰੂਪ ਦੇ ਵਿੱਚ ਤੁਹਾਨੂੰ ਗਰੰਟੀ ਦਿੱਤੀ ਜਾਵੇਗੀ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਉਂਦੀ ਆ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਆ ਡਿਜੇਬਿਲਟੀ ਸੈੱਲ ਬਣਾਇਆ ਜਾਊਗਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਕਿਸੇ ਵੀ ਪਾਰਟੀਆਂ ਨੂੰ ਜੇ ਧਰਨੇ ਪ੍ਰਦਰਸ਼ਨ ਨਹੀਂ ਲਾਉਣੇ ਪੈਣਗੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੱਤਾ ਜਾਊਗਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਡੀਆਂ ਪੈਨਸ਼ਨਾਂ ਟਾਈਮ ਸਿਰ ਪਊਗੀਆਂ। ਅੱਜ ਪੈਨਸ਼ਨਾਂ 26, 27, 28 ਤਰੀਕ ਨੂੰ ਮਹੀਨੇ ਦੇ ਲਾਸਟ ਵਿੱਚ ਪੈਂਦੀਆਂ। ਅੱਜ ਜਿਹੜਾ ਸਮਾਰਟ ਰਾਸ਼ਨ ਕਾਰਡ ਬਣਿਆ ਆ, ਉਹ ਦਿਵਿਆਂਗਾਂ ਦੇ ਕੱਟ ਦਿੱਤੇ ਗਏ ਆ। ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਪਤਾ ਆ, ਜਿਹੜੀ ਪੈਨਸ਼ਨ ਆ ਸਿਰਫ 1500 ਰੁਪਈਆ ਦਿੱਤੀ ਜਾ ਰਹੀ ਆ। ਦਿਵਿਆਂਗਾਂ ਦੀ ਗੱਲ ਹੋ ਨਹੀਂ ਰਹੀ ਔਰ ਬੀਬੀਆਂ ਨੂੰ ਕਹਿ ਰਹੇ ਆ ਕਿ ਤੁਹਾਡਾ ਹਜ਼ਾਰ ਹਜ਼ਾਰ ਕਰ ਦੇਣਾ, ਤੇ ਜਿਹੜੇ ਦਿਵਿਆਂਗਾਂ ਦੀ ਗਰੰਟੀ ਆ, ਉਹਦੀ ਤੁਸੀਂ ਗੱਲ ਕਿਉਂ ਨਹੀਂ ਕਰਦੇ?
ਕੀ ਤੁਹਾਡਾ ਜਿਹੜਾ ਕਾਫਲਾ ਪੱਟੀ ਤੱਕ ਪਹੁੰਚੇਗਾ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਜਿਹੜਾ ਪਹਿਲਾਂ ਐਲਾਨ ਕੀਤਾ ਆ, ਅਸੀਂ ਪੱਟੀ ਤੱਕ ਜਾਵਾਂਗੇ ਔਰ ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਜਿਹੜੀਆਂ ਧਾਰਾਵਾਂ ਲਾਉਣੀਆਂ ਤੁਸੀਂ ਲਾ ਲਿਓ ਔਰ ਜਿਹੜੀ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ ਤੁਸੀਂ ਭੇਜ ਦਿਓ। ਦਿਵਿਆਂਗ ਤਿਆਰ ਆ, ਅਸੀਂ ਆਪਣਾ ਸੰਘਰਸ਼ ਔਰ ਆਪਣੇ ਹੱਕਾਂ ਦੇ ਲਈ ਕੁਰਬਾਨੀ ਜਿਹੜੀ ਆ ਦੇ ਕੇ ਜਾਵਾਂਗੇ।
ਅਗਰ ਪ੍ਰਸ਼ਾਸਨ ਤੁਹਾਡੀ ਜਾਂ ਤੁਹਾਡੇ ਸਾਥੀਆਂ ਦੀ ਗ੍ਰਿਫਤਾਰੀ ਕਰਦਾ ਤੇ ਬਾਕੀ ਸਾਥੀਆਂ ਨੂੰ ਕੀ ਅਪੀਲ ਹੈ?
ਬਾਕੀ ਸਾਥੀਆਂ ਨੂੰ ਇਹੀ ਅਪੀਲ ਆ ਕਿ ਉਹਨਾਂ ਸਾਰਿਆਂ ਨੂੰ ਪਤਾ ਆ ਕਿ ਜਿਹੜੀ ਇਹ ਜੰਗ ਆ, ਇਹ ਜਾਰੀ ਰੱਖਣੀ ਆ ਜਦੋਂ ਤੱਕ ਸਾਡੇ ਵਿੱਚ ਦਮ ਆ। ਔਰ ਸਾਡਾ ਦਿਵਿਆਂਗ ਆਮ ਵਿਅਕਤੀ ਦਾ ਇੱਕ ਧਰਨਾ ਪ੍ਰਦਰਸ਼ਨ ਕਰ ਲੈਂਦੇ ਆ ਔਰ ਦਿਵਿਆਂਗਾਂ ਨੂੰ ਦੇਖੋ ਕਿੰਨਾ ਔਖਾ ਆ। ਉਹ ਜਦੋਂ ਇੱਥੇ ਆ ਗਿਆ, ਉਹ ਲੜਾਈ ਕਰੋ ਜਾਂ ਮਰੋ ਵਾਲੀ ਕਰਕੇ ਜਾਊਗਾ, ਜੋ ਅਸੀਂ ਉਹਨਾਂ ਨੂੰ ਆਦੇਸ਼ ਦਿੱਤੇ ਹੋਏ ਆ। ਸੋ ਅੱਜ ਵੀ ਇੱਥੇ ਜਿੰਨਾ ਵੀ ਦਿਵਿਆਂਗ ਆ ਗਿਆ, ਉਹ ਵਾਪਸ ਨਹੀਂ ਜਾਊਗਾ। ਮੈਂ ਮੀਡੀਆ ਥਰੂ ਇਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਚਾਹੇ 2 ਦਿਨ ਲੱਗਣ, ਚਾਹੇ 4 ਦਿਨ ਲੱਗਣ, ਅਸੀਂ ਆਪਣਾ ਇਨਸਾਫ ਲੈ ਕੇ ਜਾਵਾਂਗੇ ਔਰ ਇਹ ਸਰਕਾਰ ਨੂੰ ਇਹ ਦੱਸਾਂਗੇ ਕਿ ਦਿਵਿਆਂਗਾਂ ਦੇ ਉੱਪਰ ਨਜ਼ਰਬੰਦੀ ਜਾਂ ਜਿਹੜੀ ਲਾਠੀ ਚਾਰਜ, ਇਹਨਾਂ ਦੀ ਲੋੜ ਨਹੀਂ ਆ। ਸਾਨੂੰ ਤੁਹਾਡੇ ਪਿਆਰ ਦੀ ਲੋੜ ਹੈ। ਇਹਨਾਂ ਨੂੰ ਪਿਆਰ ਦੇ ਨਾਲ ਜਿਹੜੀ ਗੱਲਬਾਤ ਤੁਸੀਂ ਕਰੋ।
ਕੀ ਬਦਲਾਅ ਵਾਲੀ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਸਪੋਰਟ ਕਰੋਗੇ?
ਬਿਲਕੁਲ, ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਨ੍ਹਾਂ ਨੇ 2 ਸਾਲ ਸਬ ਕਮੇਟੀ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਗਈਆਂ, ਕੈਬਨਿਟ ਮੰਤਰੀਆਂ ਨਾਲ ਮੀਟਿੰਗਾਂ ਹੋ ਗਈਆਂ, ਪ੍ਰਿੰਸੀਪਲ ਸੈਕਟਰੀਆਂ ਨਾਲ ਮੀਟਿੰਗਾਂ ਹੋ ਗਈਆਂ, ਡਿਪਟੀ ਸਪੀਕਰਾਂ ਨਾਲ ਮੀਟਿੰਗਾਂ ਹੋ ਗਈਆਂ, ਇਹਨਾਂ ਨੂੰ ਅਜੇ ਤੱਕ ਦਿਵਿਆਂਗ ਵਰਗ ਦਾ ਦੁੱਖ ਹੀ ਨਹੀਂ ਸਮਝ ਲੱਗਾ। ਇਹੋ ਜਿਹੀ ਪਾਰਟੀ ਨੂੰ ਦਿਵਿਆਂਗ ਵੋਟ ਪਾਊਗਾ? ਮੈਂ ਕਿਹਾ ਇਹਨਾਂ ਦਾ ਜ਼ਬਰਦਸਤ ਵਿਰੋਧ ਔਰ ਕਾਲੀਆਂ ਝੰਡੀਆਂ ਨਾਲ ਕਰਾਂਗੇ ਅਸੀਂ।
ਅਗਰ ਜੇ ਤੁਹਾਡੇ ਉੱਪਰ ਲਾਠੀ ਚਾਰਜ ਹੁੰਦਾ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਸੀਂ ਲਾਠੀ ਚਾਰਜ ਵੀ ਕਰ ਲੈਣ, ਚਾਹੇ ਗ੍ਰਿਫਤਾਰੀਆਂ ਕਰ ਲੈਣ, ਅੰਗਹੀਣ ਇਹ ਨਹੀਂ ਆ ਬਹਿ ਜਾਓ ਗੱਡੀ ਦੇ ਵਿੱਚ। ਸੰਘਰਸ਼ ਕਰਾਂਗੇ ਔਰ ਸੰਘਰਸ਼ ਦੇ ਹੱਕ ਲਵਾਂਗੇ ਔਰ ਸੰਘਰਸ਼ ਦੇ ਨਾਲ ਹੀ ਮਰਾਂਗੇ। ਤੁਸੀਂ ਦੇਖ ਲਿਓ, ਭਾਵੇਂ ਜਿੰਨੀ ਮਰਜ਼ੀ ਫੋਰਸ ਲਾ ਦਿਓ, ਆ ਮੇਰੇ ਪੰਜ ਦਿਵਿਆਂਗਾਂ ਨੂੰ ਗੱਡੀ 'ਚ ਬਿਠਾ ਕੇ ਦਿਖਾ ਦੇਣ। ਇਹ ਸੌਖਾ ਨਹੀਂ ਆ। ਇਹ ਜੁਝਾਰੂ ਸਾਥੀ ਆ, ਲੰਮੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਆ। ਇਹ ਆਪਣੀਆਂ ਕੁਰਬਾਨੀਆਂ ਦੇਣੀਆਂ ਜਾਣਦੇ ਆ ਔਰ ਅਸੀਂ ਸਿਰਫ ਤੇ ਸਿਰਫ ਦਿਵਿਆਂਗਾਂ ਦਾ ਮਾਨ ਸਨਮਾਨ ਮੰਗਦੇ ਆ। ਅਸੀਂ ਸਿਰਫ ਤੇ ਸਿਰਫ ਜਿਹੜਾ ਸਾਡਾ ਰਾਈਟ ਬਣਿਆ ਆ ਅੰਗਹੀਣ ਭਲਾਈ ਐਕਟ, ਉਹਨੂੰ ਲਾਗੂ ਕਰਾਉਣ ਲਈ ਸੰਘਰਸ਼ ਕਰ ਰਹੇ ਆ। ਉਹਦੀਆਂ ਜਿਹੜੀਆਂ ਉਲੰਘਣਾ ਕਰਨ ਦੀ ਇਹ ਪ੍ਰਸ਼ਾਸਨ ਔਰ ਨਿਆਂਪਾਲਿਕਾ ਵੀ ਇਹਨਾਂ ਨੂੰ ਆਗਿਆ ਨਹੀਂ ਦਊਗਾ।
ਅਖੀਰ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕੀ ਚੇਤਾਵਨੀ ਰਹੇਗੀ ਤੁਹਾਡੀ?
ਸਰਕਾਰ ਨੂੰ ਇਹੀ ਚੇਤਾਵਨੀ ਆ ਕਿ ਕਰੋ ਜਾਂ ਮਰੋ, ਅਸੀਂ ਕਰਕੇ ਜਾਵਾਂਗੇ। ਤੁਹਾਡੀਆਂ ਜਿੰਨੀਆਂ ਵੀ ਧਮਕੀਆਂ ਸਾਨੂੰ ਮਨਜ਼ੂਰ ਆ। ਇੱਥੇ ਹੀ ਆ, ਐਸੇ ਮੀਡੀਆ ਦੇ ਵਿੱਚ ਤੁਸੀਂ ਜਵਾਬ ਦੇਣੇ ਆ, ਐਸੇ ਮੀਡੀਆ ਵਿੱਚ ਅਸੀਂ ਜਵਾਬ ਦੇਣੇ ਆ, ਉਸੇ ਨਿਆਂਪਾਲਿਕਾ ਵਿੱਚ ਤੁਸੀਂ ਜਵਾਬ ਦੇਣੇ ਆ, ਉਸੇ ਨਿਆਂਪਾਲਿਕਾ ਵਿੱਚ ਅਸੀਂ ਜਵਾਬ ਦੇਣੇ ਆ।
ਠੀਕ ਹੈ, ਧੰਨਵਾਦ ਜੀ। ਪ੍ਰਸ਼ਾਸਨ ਵੀ ਮੌਜੂਦ ਹੈ, ਆਓ ਆਪਾਂ ਪ੍ਰਸ਼ਾਸਨ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਪ੍ਰਸ਼ਾਸਨ ਵੀ ਮੌਜੂਦ ਹੈ। ਸਰ, ਕਿਹੜੀਆਂ ਇਹੋ ਜਿਹੀਆਂ ਮੰਗਾਂ ਨੇ ਜਿਹਦੇ ਤਹਿਤ ਅੱਜ ਇਹਨਾਂ ਨੇ ਰੋਡ ਜਾਮ ਕੀਤਾ ਹੈ?
ਦੇਖੋ ਜੀ, ਮੈਂ ਜ਼ਿਆਦਾ ਥਾਰੋਲੀ ਇਹਨਾਂ ਨੂੰ ਵਾਚ ਨਹੀਂ ਕੀਤਾ। ਜਿੰਨੀ ਇਹਨਾਂ ਦੀ ਮੰਗ ਸੀਗਾ, ਜੋ ਵੀ ਇਹਨਾਂ ਦਾ ਮੰਗ ਪੱਤਰ ਸੀ, ਕੋਈ ਪਹਿਲਾਂ ਮੀਟਿੰਗਸ ਹੋਈਆਂ ਸੀ ਇਹਨਾਂ ਦੀਆਂ, ਬਟ ਜੋ ਐਜ਼ ਪਰ ਡੀਸੀ ਸਾਹਿਬ ਦੀ ਜਾਂ ਸਿਵਲ ਡਿਪਾਰਟਮੈਂਟ ਤੋਂ ਇਹਨਾਂ ਨੂੰ ਪਰਮਿਸ਼ਨ ਮਿਲੀ ਹੈ, ਉਸ ਅਕੋਰਡਿੰਗ ਇਹ ਆਪਣਾ ਜੋ ਵੀ ਰੋਸ ਮੁਜ਼ਾਹਰਾ ਹੈਗਾ ਹੈ, ਸ਼ਾਂਤਮਈ ਢੰਗ ਨਾਲ ਕਰਦੇ ਨੇ ਤਾਂ ਡੈਫੀਨੇਟਲੀ ਕਿਸੇ ਵੀ ਪ੍ਰਸ਼ਾਸਨ ਨੂੰ ਕੋਈ ਇਤਰਾਜ਼ ਨਹੀਂ। ਪਰ ਜੇ ਇਹ ਇਦਾਂ ਕਰਕੇ ਜਾਂ law and order situation create ਕਰਨਗੇ, ਫਿਰ ਡੈਫੀਨੇਟਲੀ ਅਸੀਂ ਆਪਦੀ ਡਿਊਟੀ ਤਾਂ ਕਰਨੀ ਹੈ।
ਸਰ, ਕਹਿੰਦੇ ਨੇ ਕਿ ਜਿੱਥੇ ਰਾਜਨੀਤਿਕ ਪਾਰਟੀਆਂ ਇਕੱਠ ਕਰਦੀਆਂ ਜਾਂ ਰੈਲੀ ਕਰਦੀਆਂ ਨੇ, ਰੋਸ ਪ੍ਰਦਰਸ਼ਨ ਕਰਦੀਆਂ ਨੇ, ਅਸੀਂ ਵੀ ਆਪਣੇ ਹੱਕੀ ਮੰਗਾਂ ਵਾਸਤੇ ਉਹ ਰੋਸ ਪ੍ਰਦਰਸ਼ਨ ਕਰਨਾ ਹੈ। ਸਾਡੇ ਵਾਹਨਾਂ ਦੇ ਜਿਹੜੇ ਕਾਗਜ਼ ਮੰਗੇ ਗਏ ਨੇ ਔਰ ਸਾਨੂੰ ਉੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਅਸੀਂ ਸਿਰਫ ਆਪਣਾ ਇੱਕ ਮੰਗ ਪੱਤਰ ਹੀ ਦੇਣਾ ਹੈ ਮੁੱਖ ਮੰਤਰੀ ਸਾਹਿਬ ਨੂੰ।
ਮੈਂ ਪਹਿਲਾਂ ਵੀ ਕਿਹਾ ਜੀ, ਸ਼ਾਂਤਮਈ ਢੰਗ ਨਾਲ ਹਰ ਚੀਜ਼ ਹੁੰਦੀ ਹੈ। ਮੰਗ ਪੱਤਰ ਦੇਣਾ, ਉਹ ਜਿਹੜਾ ਚੈਨਲ ਸੀਗਾ, ਇਹਨਾਂ ਨੂੰ ਪ੍ਰੋਪਰ ਇੱਕ ਗੱਲ, ਮੇਰੇ ਡਿਪਟੀ ਸਾਹਿਬ, ਮੇਰੇ ਸੀਨੀਅਰ ਆਫੀਸਰ ਆਏ ਸੀਗੇ, ਉਹ ਐਕਸਪਲੇਨ ਵੀ ਕੀਤੀ ਹੈ। ਬਟ ਜੇ ਅਸੀਂ ਉਸ ਨੂੰ ਐਗਰੈਸ਼ਨ ਦੇ ਤੌਰ ਤੇ ਕਰਾਂਗੇ, ਫਿਰ ਥੋੜ੍ਹੀ ਜਿਹੀ ਗੱਲ ਸਾਡੀ ਲਾਅ ਐਂਡ ਆਰਡਰ ਵਾਲੀ ਹੋ ਜਾਂਦੀ ਹੈ। ਨੰਬਰ 2, ਕੋਈ ਵੀ ਰਾਜਨੀਤਿਕ ਪਾਰਟੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਲਸਾ ਕਰ ਰਹੀ ਹੈ ਜਾਂ ਰੈਲੀ ਕਰ ਰਹੀ ਹੈ, ਉਹ ਡੈਫੀਨੇਟਲੀ ਐਜ਼ ਪਰ ਰੂਲ ਕਰ ਰਹੀ ਹੈ। ਜੋ ਸਾਡੇ ਤੋਂ ਪੁੱਛਿਆ ਜਾਂਦਾ ਹੈ, ਜੋ ਐਸਡੀਐਮ ਸਾਹਿਬ ਤੋਂ ਪਰਮਿਸ਼ਨ ਲਈ ਜਾਂਦੀ, ਉਹ ਆਪਦੀ ਪਰਮਿਸ਼ਨ ਦੇ ਹਿਸਾਬ ਨਾਲ ਕਰ ਰਹੇ ਹੈ।
ਸਰ, ਉਹ ਕਹਿੰਦੇ ਕਿ ਅਸੀਂ ਹਰ ਹੀਲੇ ਅਸੀਂ ਪੱਟੀ ਪਹੁੰਚਾਂਗੇ, ਭਾਵੇਂ ਜਿਹੜੇ ਮਰਜ਼ੀ ਸਾਨੂੰ ਰਸਤਾ ਅਪਣਾਉਣਾ ਪਵੇ।
ਦੇਖੋ ਜੀ, ਉਹ ਆਪਣੇ ਐਫਰਟਸ ਜੋ ਵੀ ਕਰਨਾ ਚਾਹੁੰਦੇ ਨੇ, ਮੈਂ ਉਹਦੇ ਤੇ ਕਮੈਂਟ ਨਹੀਂ ਕਰੂੰਗਾ, ਪਰ ਅਸੀਂ ਜੋ ਐਜ਼ ਪਰ ਰੂਲ ਬਣੂਗਾ, ਜੋ ਐਜ਼ ਪਰ ਲਾਅ ਬਣੇਗਾ, ਅਸੀਂ ਉਹ ਆਪਣਾ ਕਰਾਂਗੇ।
ਠੀਕ ਹੈ, ਧੰਨਵਾਦ ਜੀ। ਸੋ ਪ੍ਰਸ਼ਾਸਨ ਨੇ ਵੀ ਕਿਹਾ ਹੈ ਕਿ ਅਸੀਂ ਆਪਣੇ ਜਿਹੜੇ ਰੂਲ ਹੈ ਉਹ ਫੋਲੋ ਕਰਾਂਗੇ। ਉਹਨਾਂ ਨੇ ਜਿਹੜਾ ਵੀ ਰਸਤਾ ਅਖਤਿਆਰ ਕਰਨਾ ਉਹ ਕਰ ਸਕਦੇ ਨੇ, ਪਰ ਅਸੀਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਲਖਬੀਰ ਸੈਣੀ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਅੰਗਹੀਨ ਸੂਬਾ ਪ੍ਰਧਾਨ ਲਖਵੀਰ ਸਿੰਘ ਸੈਣੀ ਜੀ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹ ਵੀ ਆਪਣੀ ਗੱਲ ਤੇ ਅੜੇ ਨੇ ਕਿ ਅਸੀਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅਸੀਂ ਪੱਟੀ ਪਹੁੰਚਾਂਗੇ। ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪ੍ਰਸ਼ਾਸਨ ਕਹਿੰਦੇ ਕਿ ਅਸੀਂ ਆਪਣੀ ਡਿਊਟੀ ਨਿਭਾਵਾਂਗੇ। ਦੇਖਣਾ ਹੋਵੇਗਾ ਕਿ ਲਖਬੀਰ ਸੈਣੀ ਜੀ ਪੱਟੀ ਪਹੁੰਚ ਪਾਉਂਦੇ ਨੇ, ਪ੍ਰਸ਼ਾਸਨ ਉਹਨਾਂ ਨੂੰ ਰੋਕ ਪਾਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੇਖੇਗਾ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।